ਸ਼ੀਸ਼ੇ ਦੇ ਮੂਹਰੇ ਤੇ ਬਾਪੂ ਘੂਰੇ, ਬਾਪੂ ਮੈਂ ਹੀ ਹਾਂ।
ਬਾਪੂ, ਇਹ ਬਾਪੂ ਹੈ ਜਿਹੜਾ ਸ਼ੀਸ਼ੇ ਅੱਗੇ ਐਨਕਾਂ ਲਾਉਂਦਾ ਤੇ ਪਿੱਛੇ ਬਾਪੂ ਘੂਰਦਾ ਹੈ।
17 ਸਾਲ ਤੋਂ ਹੈਗੀ ਆ ਗੋਡਿਆਂ ਦੀ ਪ੍ਰੋਬਲਮ, ਪਰ ਮੈਨੂੰ ਡਾਕਟਰ ਨੇ ਵੀ ਕਿਹਾ ਸੀ ਆਪਰੇਸ਼ਨ ਕਰਾ ਲਓ, ਮੈਂ ਆਪਰੇਸ਼ਨ ਨਹੀਂ ਕਰਵਾਇਆ। ਹੁਣ ਤੱਕ ਮੈਂ ਇਸ ਤਰ੍ਹਾਂ ਹੀ ਚੱਲਦੀ ਪਈ ਹੈਗੀ ਆ।
ਗੁਰੂ ਦੇ ਅਸੀਂ ਬਖਸ਼ੇ ਹੋਏ ਆ।
ਹਾਂਜੀ, ਬਿਲਕੁਲ ਠੀਕ ਹੈ।
ਬਿਲਕੁਲ, ਬੇਬੇ ਵੀ ਭਾਵੁਕ ਹੋਏ ਨੇ, ਅਸੀਂ ਤੁਹਾਡੇ ਪੁੱਤਾਂ ਵਰਗੇ ਆ, ਤੁਸੀਂ ਭਾਵੁਕ ਨਹੀਂ ਹੋਣਾ।
ਜਿਹੜੇ ਬੱਚੇ ਇਹ ਕਹਿੰਦੇ ਨੇ ਅਸੀਂ ਬਾਹਰ ਜਾ ਕੇ ਕਮਾਵਾਂਗੇ, ਬਾਹਰ ਜਾ ਕੇ ਫਲੱਸ਼ਾਂ ਸਾਫ਼ ਕਰ ਸਕਦੇ ਨੇ, ਇੱਥੇ ਖੜੋ ਕੇ ਆਪਣੀ ਸਾਡਾ ਹੀ ਕੰਮ ਕਰ ਲੈਣ।
ਬੇਬੇ, ਫਿਰ ਲੜਦੇ ਹੁੰਦੇ ਮਾੜਾ ਮੋਟਾ ਕਦੇ ਚੱਲਦਾ?
ਐਂ ਤਾਂ ਪਤਾ ਨਹੀਂ ਅਸੀਂ ਕਿੰਨੀ ਕੁ ਵਾਰ ਲੜਦੇ ਹੈਗੇ। ਬੇਟਾ ਜੀ, ਮੈਂ ਕਦੇ ਹਿੰਮਤ ਨਹੀਂ ਹਾਰਾਂਗੀ ਜਦ ਤੱਕ ਮੇਰੀ ਜ਼ਿੰਦਗੀ ਹੈਗੀ ਆ।
ਭਾਵੁਕ ਹੋ ਚੁੱਕੇ ਨੇ। ਅਸੀਂ ਇਸ ਚੀਜ਼ ਦਾ ਸੋਚਦੇ ਹਾਂ ਕਿਉਂਕਿ ਮਾਲਕ ਦੀ ਬਹੁਤ ਰਹਿਮ ਹੈਗੀ ਹੈ, ਇਕੱਠੇ ਮਿਲ ਕੇ ਕੰਮ ਕਰ ਰਹੇ ਨੇ ਬਾਪੂ।
ਇਹ ਦੋਨੋਂ ਧੀਆਂ ਮੈਨੂੰ ਕਹਿ ਰਹੀਆਂ, ਬਾਪੂ ਕੰਮ ਬੰਦ ਕਰ ਦੇ, ਅਸੀਂ ਤੈਨੂੰ ਪੈਸੇ ਭੇਜਾਂਗੀਆਂ, ਪਰ ਸਾਡੇ ਪਰਿਵਾਰਾਂ ਦੇ ਅੰਦਰ ਬੇਟੀ ਦੇ ਘਰ ਦਾ ਨਹੀਂ ਖਾਂਦੇ।
ਧੀਆਂ ਨੇ, ਉਹ ਵੀ ਮੇਰੇ ਪੁੱਤਰ ਹੈ, ਪੁੱਤਰਾਂ ਤੋਂ ਹੀ ਵੱਧ ਕੇ ਮੈਨੇ ਪਾਲੀਆਂ ਨੇ। ਅੱਜ ਵੀ ਮੈਨੂੰ ਉਹਨਾਂ ਦਾ, ਚਾਹੇ ਮੈਂ ਅੱਧੀ ਰਾਤ ਨੂੰ ਵੀ ਆਵਾਜ਼ ਮਾਰਾਂ, ਮੇਰੇ ਜਮਾਈ ਦੋਨੇ ਬਰਾਬਰ ਖੜਦੇ ਆ।
ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਮੈਂ ਸੰਦੀਪ ਕੰਬੋਜ। ਅੱਜ ਤੁਹਾਨੂੰ ਉਹ ਰੱਬੀ ਰੂਹਾਂ ਦਾ ਮੇਲ ਕਰਾਉਂਦੇ ਆ ਜਿਨ੍ਹਾਂ ਨੂੰ ਦੇਖ ਕੇ ਅਸੀਂ ਲੰਘ ਰਹੇ ਸੀ ਤਾਂ ਦੇਖਿਆ ਤਾਂ ਦੋ ਬਜ਼ੁਰਗ ਲਗਭਗ 70 ਸਾਲ ਦੀ ਉਮਰ ਦੇ ਵਿੱਚ ਮੇਜ਼ ਲਗਾ ਕੇ ਆਪਦੀ ਜਿਹੜੀ ਰੋਜੀ ਰੋਟੀ ਹੈਗੀ ਆ ਉਸ ਨੂੰ ਕਮਾਉਣ ਦੇ ਲਈ, ਮਿਹਨਤ ਕਰਨ ਦੇ ਲਈ ਪੂਰੀ ਤਿਆਰੀ ਕਰ ਰਹੇ ਸੀ। ਤਾਂ ਅਸੀਂ ਲੰਘ ਰਹੇ ਸੀ ਤਾਂ ਇੱਕ ਅੰਦਰੋਂ ਜਜ਼ਬਾ ਜਿਹਾ ਉੱਠਿਆ ਕਿ ਇੰਨੀ ਉਮਰ ਦੇ ਵਿੱਚ ਇੰਨੀ ਮਿਹਨਤ ਕਰ ਰਹੇ ਨੇ ਬਜ਼ੁਰਗ, ਤਾਂ ਅਸੀਂ ਸੋਚਿਆ ਕਿ ਗੱਲਬਾਤ ਤਾਂ ਜ਼ਰੂਰ ਕਰਨੀ ਚਾਹੀਦੀ ਹੈ। ਤੁਸੀਂ ਦੇਖ ਸਕਦੇ ਹੋ ਬੇਬੇ ਬਾਪੂ ਦੋਵੇਂ ਜਿਹਨੇ ਲਗਾਈ ਹੋਈ ਹੈ ਸਟਾਲ, ਜਿੱਥੇ ਰਾਜਮਾ ਚਾਵਲ, ਕੜ੍ਹੀ ਅਤੇ ਚਿਕਨ ਚਾਵਲ ਵਗੈਰਾ ਲਾ ਰੱਖੇ ਨੇ। ਪਰ ਵੱਡੀ ਗੱਲ ਜਿਹੜੀ ਇਹ ਹੈਗੀ ਹੈ ਕਿ ਇੰਨੀ ਉਮਰ ਦੇ ਵਿੱਚ ਬਹੁਤ ਵੱਡਾ ਸੁਨੇਹਾ ਉਹਨਾਂ ਨੌਜਵਾਨਾਂ ਨੂੰ ਜਿਹੜੇ ਆਪਣੇ ਮੁਕੱਦਰਾਂ ਨੂੰ ਕੋਸਦੇ ਰਹਿੰਦੇ ਨੇ। ਬੇਬੇ ਬਾਪੂ ਨਾਲ ਗੱਲਬਾਤ ਕਰਦੇ ਆ। ਬਹੁਤ ਵੱਡਾ ਸਭ ਤੋਂ ਪਹਿਲਾਂ ਤਾਂ ਸਲੂਟ ਹੈ ਤੁਹਾਨੂੰ, ਤੁਸੀਂ ਇੰਨੀ ਉਮਰ ਦੇ ਵਿੱਚ ਮਿਹਨਤ ਕਰ ਰਹੇ ਹੋ। ਸਾਡਾ ਤਾਂ ਸਿਰ ਝੁਕਦਾ ਤੁਹਾਨੂੰ ਮਿਲ ਕੇ ਜਦੋਂ ਅਸੀਂ ਦੇਖਿਆ ਕਿ ਤੁਸੀਂ ਇੰਨੇ ਉਮਰ ਦੇ ਵਿੱਚ।
ਮੈਂ ਗੁਰਚਰਨ ਸਿੰਘ, ਅੱਜ ਤੋਂ 30 ਸਾਲ ਤੋਂ ਪਹਿਲਾਂ ਮੈਂ ਇਹ ਕੰਮ ਪਟਿਆਲੇ ਸ਼ਹਿਰ 'ਚ ਕਰਦਾ ਸੀ।
ਜੀ ਜੀ।
ਹੁਣ ਮੈਂ ਆ ਕੇ ਇੱਥੇ 10-12 ਸਾਲ ਤੋਂ ਪਹਿਲਾਂ ਚੰਡੀਗੜ੍ਹ 34 ਸੈਕਟਰ ਲਗਾਉਂਦਾ ਰਿਹਾ ਪਾਸਪੋਰਟ ਆਫਿਸ ਦੇ ਸਾਹਮਣੇ। ਉਸ ਤੋਂ ਬਾਅਦ 8B ਵਿੱਚ ਵੀ ਲਗਾਇਆ, ਉੱਥੇ ਵੀ ਮੇਰਾ ਕੰਮ ਚੱਲਦਾ ਸੀਗਾ। ਇਹ ਮੇਰੀ ਜਗ੍ਹਾ ਮੇਰੇ ਘਰ ਦੇ ਨੇੜੇ ਪੈਂਦੀ ਹੈ, ਇਸ ਕਰਕੇ ਮੈਂ ਇੱਥੇ ਹੁਣ ਸੈੱਟ ਹੋ ਗਿਆ।
ਬਿਲਕੁਲ ਬਾਪੂ, ਵੱਡੀ ਗੱਲ ਤੇ ਇਹ ਹੈਗੀ ਹੈ ਜਿਹੜੀ ਇੱਕ ਇਸ ਉਮਰ ਦੇ ਵਿੱਚ ਬਜ਼ੁਰਗ ਦੀ ਅੱਖਾਂ 'ਚ ਹੰਝੂ ਆਏ ਇਹ ਗੱਲਾਂ ਸੁਣ ਕੇ, ਕਿਉਂਕਿ ਅਸੀਂ ਜੋ ਕਿਹਾ ਕਿ ਜਿਹੜੀ ਮਿਹਨਤ ਹੁੰਦੀ ਹੈ, ਮਾਤਾ ਵੀ ਨਾਲ ਹੈਗੀ, ਗਿਲਕੋ ਦੇ ਬਿਲਕੁਲ ਓਪੋਜ਼ਿਟ ਖੜਦੇ ਨੇ। ਮਾਤਾ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਲੂਟ ਹੈਗਾ, ਸਲਾਮ ਕਰਦੇ ਹਾਂ ਅਸੀਂ।
ਬੇਟਾ ਜੀ, ਮੈਂ ਕਦੇ ਹਿੰਮਤ ਨਹੀਂ ਹਾਰਾਂਗੀ ਜਦ ਤੱਕ ਮੇਰੀ ਜ਼ਿੰਦਗੀ ਹੈਗੀ ਆ। ਮੈਂ ਪੂਰਾ ਆਪਣਾ ਸਹਿਯੋਗ ਦੇਵਾਂਗੀ ਆਪਣੇ ਆਦਮੀ ਦੇ ਨਾਲ ਤੇ ਮੈਂ ਆਪਣੀ ਮਿਹਨਤ ਦੀ ਰੋਟੀ ਖਾ ਸਕਦੀ ਹਾਂ, ਮੈਂ ਦੂਜਾ ਕੰਮ ਨਹੀਂ ਕਰ ਸਕਦੀ ਹੈਗੀ।
ਇਹ ਜੇ ਰਿਸ਼ਤੇ, ਇਹ ਜਿਹੀਆਂ ਜੋੜੀਆਂ ਰੱਬ ਕਦੇ ਕਦੇ ਸਬੱਬੀ ਮੇਲ ਹੁੰਦੇ ਨੇ। ਬਾਪੂ ਦੀਆਂ ਅੱਖਾਂ ਹਾਲੇ ਵੀ ਹੰਝੂ ਜਿਹੜੇ ਆ ਰਹੇ ਨੇ। ਬਾਪੂ ਬਹੁਤ ਖੁਸ਼ ਨਸੀਬ ਹੈਗੇ, ਤੁਹਾਨੂੰ ਇਹ ਜੋੜੀ ਮਿਲੀ ਹੈ, ਪਰਮਾਤਮਾ ਨੇ ਤੁਹਾਨੂੰ ਜਿਹੜਾ ਦਿੱਤਾ ਹੈ। ਬਾਪੂ ਦੀਆਂ ਅੱਖਾਂ ਭਾਵੁਕ ਹੋ ਚੁੱਕੇ ਨੇ। ਅਸੀਂ ਇਸ ਚੀਜ਼ ਦਾ ਸੋਚਦੇ ਹਾਂ ਕਿਉਂਕਿ ਮਾਲਕ ਦੀ ਬਹੁਤ ਰਹਿਮ ਹੈਗੀ ਹੈ, ਇਕੱਠੇ ਮਿਲ ਕੇ ਕੰਮ ਕਰ ਰਹੇ ਨੇ ਬਾਪੂ।
ਦੇਖੋ ਜੀ, ਮੇਰੀ ਦੋ ਬੇਟੀਆਂ ਨੇ, ਇੱਕ ਦੁਬਈ ਸੈਟਲਡ ਹੈ, ਉਹਨਾਂ ਦੇ ਉੱਥੇ ਆਪਣੀ ਟਰਾਂਸਪੋਰਟ ਹੈ। ਇੱਕ ਮੇਰੇ ਬੇਟੀ ਜਲੰਧਰ ਸੈਟਲਡ ਹੈ, ਉੱਥੇ ਉਹਨਾਂ ਦਾ ਸ਼ੋਰੂਮ ਹੈਗਾ ਹੈ। ਉਹਨਾਂ ਕੋਲ ਵੀ ਕੰਮ ਚੰਗੇ ਨੇ, ਉਹਨਾਂ ਦੀ ਵੀ ਟਰਾਂਸਪੋਰਟ ਆਪਣੀ ਹੈਗੀ ਹੈ। ਇਹ ਦੋਨੋਂ ਧੀਆਂ ਮੈਨੂੰ ਕਹਿ ਰਹੀਆਂ, ਪਾਪੂ ਕੰਮ ਬੰਦ ਕਰ ਦੇ, ਅਸੀਂ ਤੈਨੂੰ ਪੈਸੇ ਭੇਜਾਂਗੀਆਂ, ਪਰ ਸਾਡੇ ਪਰਿਵਾਰਾਂ ਦੇ ਅੰਦਰ ਬੇਟੀ ਦੇ ਘਰ ਦਾ ਨਹੀਂ ਖਾਂਦੇ।
ਬਿਲਕੁਲ ਬਿਲਕੁਲ। ਬਾਪੂ, ਤੁਹਾਡੇ ਦੋ ਬੇਟੀਆਂ ਹੀ ਬੇਟੀਆਂ ਹੈਗਾ ਕਿ ਬੱਚਾ ਵੀ ਹੈਗਾ? ਮੁੰਡਾ?
ਮੇਰੇ ਮੁੰਡਾ ਸੀਗਾ, ਲੇਕਿਨ ਉਹ 2.5 ਸਾਲ ਦੀ 2.5 ਮਹੀਨੇ ਦੀ ਉਮਰ 'ਚ ਸਾਨੂੰ ਛੱਡ ਕੇ ਚਲਾ ਗਿਆ ਸੀਗਾ।
ਅੱਛਾ, ਛੱਡ ਕੇ ਚਲਾ ਗਿਆ ਸੀ। ਮਾਤਾ, ਚਲੋ ਕੁੜੀਆਂ ਵੀ ਘਰ ਦਾ ਸਰਨਾਵਾ ਹੁੰਦੀਆਂ ਨੇ, ਘਰ ਨੂੰ ਅੱਗੇ ਤੋਰਦੀਆਂ ਨੇ। ਕਦੇ ਹੋਇਆ ਕਿ ਬੱਚਾ ਵੀ ਨਾ ਹੋਣਾ, ਮੁੰਡੇ ਦੀ ਲੋੜ ਹੋ ਮਹਿਸੂਸ ਹੋਈ ਕਦੇ?
ਬੇਟਾ ਜੀ, ਮੈਂ ਇਹਨਾਂ ਗੱਲਾਂ ਨੂੰ ਸ਼ੁਰੂ ਤੋਂ ਹੀ ਨਹੀਂ ਇਹ ਗੱਲ ਕੀਤੀ ਹੈਗੀ।
ਜੀ,
ਦੇਖੋ, ਧੀਆਂ ਨੇ, ਉਹ ਵੀ ਮੇਰੇ ਪੁੱਤਰ ਹੈ, ਪੁੱਤਰਾਂ ਤੋਂ ਹੀ ਵੱਧ ਕੇ ਮੈਨੇ ਪਾਲੀਆਂ ਨੇ।
ਹਾਂਜੀ ਹਾਂਜੀ,
ਅੱਜ ਵੀ ਮੈਨੂੰ ਉਹਨਾਂ ਦਾ, ਚਾਹੇ ਮੈਂ ਅੱਧੀ ਰਾਤ ਨੂੰ ਵੀ ਆਵਾਜ਼ ਮਾਰਾਂ, ਮੇਰੇ ਜਮਾਈ ਦੋਨੇ ਬਰਾਬਰ ਖੜਦੇ ਆ, ਜਿਵੇਂ ਮੇਰੇ ਪੁੱਤ ਬਰਾਬਰ ਖੜਦਾ ਹੈਗਾ।
ਬਿਲਕੁਲ ਬਿਲਕੁਲ। ਹੁਣ ਬਾਪੂ ਖੁਸ਼ ਹੋ ਕੇ ਗੱਲ ਕਰੋ। ਤੇ ਇੱਕ ਬਾਪੂ ਦੇ ਅੱਜ ਅਸੀਂ, ਬਾਪੂ ਨੇ ਦੱਸਿਆ ਕਿ ਪਹਿਲਾਂ ਫਿਲਮਾਂ 'ਚ ਵੀ ਕੰਮ ਕਰਦੇ ਸੀ, ਯਾਰ ਅਣਮੁੱਲੇ। ਅਸੀਂ ਤੁਹਾਨੂੰ ਉਹ ਗੱਲ ਦੱਸੀ ਤਾਂ ਨਹੀਂ ਕਿਉਂਕਿ ਬਾਪੂ ਪਹਿਲਾਂ ਭਾਵੁਕ ਹੈਗੇ ਸੀ। ਯਾਰ ਅਣਮੁੱਲੇ 'ਚ ਜਦੋਂ sharry mann ਗਾਉਂਦੇ ਨੇ ਕਿ ਕਿਹੜਾ ਲਾਈਨ ਹੈਗੀ ਬਾਪੂ ਜਿੱਥੇ ਤੁਹਾਡਾ ਆਂਦਾ ਹੈ?
ਯਾਰ ਅਣਮੁੱਲੇ ਹਵਾ ਦੇ ਬੁੱਲੇ, ਸ਼ੀਸ਼ੇ ਦੇ ਮੂਹਰੇ ਤੇ ਬਾਪੂ ਘੂਰੇ, ਬਾਪੂ ਮੈਂ ਹੀ ਹਾਂ।
ਬਾਪੂ, ਇਹ ਬਾਪੂ ਜਿਹੜਾ ਸ਼ੀਸ਼ੇ ਅੱਗੇ ਐਨਕਾਂ ਲਾਉਂਦੇ ਤੇ ਪਿੱਛੇ ਬਾਪੂ ਘੂਰਦਾ ਹੈ ਨਾ। ਬਾਪੂ, ਉਹ ਵੀ ਜ਼ਿੰਦਗੀ ਹੈ ਨਾ, ਸਾਰੀ ਲਾਈਫ ਨੂੰ ਇੰਜੋਏ ਕੀਤਾ ਜ਼ਿੰਦਗੀ 'ਚ।
ਇਸ ਤੋਂ ਇਲਾਵਾ ਮੈਂ ਜਾਗਰਣ ਵੀ ਕਰਦਾ, ਰਾਈਟਰ ਵੀ ਹਾਂ, ਆਪ ਹੀ ਲਿਖਦਾ ਭੇਟਾ, ਆਪ ਹੀ ਬੋਲਦਾ।
ਹਾਂ ਹਾਂ ਹਾਂ,
ਜੋ ਮਾਲਕ ਦੀ ਬਖਸ਼ਿਸ਼ ਬੜੀ ਹੈ,
ਮਿਹਨਤ ਕਰਦੇ ਰਹੋ।
ਮਿਹਨਤ ਵੱਲੋਂ ਮੈਂ ਕਿਤੇ ਕਿਸੇ ਪਾਸੋਂ ਨਹੀਂ ਭੱਜਦਾ।
ਮਾਤਾ ਦੇ ਨਾਲ ਵੀ ਅਸੀਂ ਗੱਲਬਾਤ ਸਾਰੀ ਕਰਦੇ ਹਾਂ। ਤੇ ਜਦੋਂ ਮੇਜ਼ ਲਾ ਰਹੇ ਸੀ ਤੇ ਗੋਡੇ ਬੜੇ ਦਰਦ, ਮਤਲਬ ਅਸੀਂ ਦਰਦ ਨਹੀਂ ਕਹਿ ਸਕਦੇ, ਗੋਡੇ ਬੀਬੇ ਗੋਡਿਆਂ ਦਾ ਹੁਣ ਥੋੜਾ ਜਿਹਾ ਲੱਗਿਆ। ਜਦੋਂ ਤੁਸੀਂ ਲਾ ਰਹੇ ਸੀ, ਸਾਰਾ ਸਮਾਨ ਗੱਡੀ 'ਚ ਕੱਢ ਰਹੇ ਸੀ, ਸਾਨੂੰ ਮਹਿਸੂਸ ਹੋਇਆ ਕਿ ਤੁਸੀਂ ਬੜੇ ਉਹ ਕਰਕੇ ਤੁਰ ਰਹੇ ਸੀ।
ਹਾਂਜੀ ਬੇਟਾ ਜੀ, ਮੈਨੂੰ ਇਹ 17 ਸਾਲ ਤੋਂ ਹੈਗੀ ਆ ਗੋਡਿਆਂ ਦੀ ਪ੍ਰੋਬਲਮ, ਪਰ ਮੈਨੂੰ ਡਾਕਟਰ ਨੇ ਵੀ ਕਿਹਾ ਸੀ ਆਪਰੇਸ਼ਨ ਕਰਾ ਲਓ, ਮੈਂ ਆਪਰੇਸ਼ਨ ਨਹੀਂ ਕਰਵਾਇਆ। ਹੁਣ ਤੱਕ ਮੈਂ ਇਸ ਤਰ੍ਹਾਂ ਹੀ ਚੱਲਦੀ ਪਈ ਹੈਗੀ ਆ। ਬਸ ਆਪਣੀ ਜੜੀਆਂ ਬੂਟੀਆਂ ਦੀ ਦਵਾਈਆਂ ਖਾਂਦੀ ਪਈ ਹੈਗੀ ਆ।
ਤੇ ਬਾਪੂ, ਤੁਸੀਂ ਫਿਰ ਇਕੱਠੇ ਮਿਲ ਕੇ ਸਾਰਾ ਸਮਾਨ ਬਣਾਉਂਦੇ ਹੋ, ਘਰ ਦਾ ਸਮਾਨ ਬਣਾਉਂਦੇ ਹੋ ਸਾਰਾ?
ਸਾਰਾ ਘਰ ਦਾ ਹੀ ਬਣਾਉਂਦੇ ਆ ਜੀ, ਸਾਡਾ ਦੇਸੀ ਖਾਣਾ ਹੈਗਾ ਜੀ।
ਹਾਂ
ਅਸੀਂ ਦੇਸੀ ਆਪਣੇ ਘਰ ਵਿੱਚ ਬੈਠ ਕੇ ਸਬਜ਼ੀਆਂ ਮੈਂ ਬਣਾਉਣਾ, ਫੁਲਕੇ ਮੇਰੀ ਘਰ ਵਾਲੀ ਪਕਾ ਦਿੰਦੀ ਹੈ। ਤੜਕਾ ਤੁੜਕਾ ਕੱਟਣ ਵਾਸਤੇ, ਪਿਆਜ਼ ਪਿਊਜ਼ ਕੱਟਣ ਵਾਸਤੇ ਇਹ ਵਿਚਾਰੀ ਮਿਹਨਤ ਕਰਦੀ ਹੈ।
ਹਾਂ।
ਜੋ ਤੜਕੇ ਤੁੜਕੇ ਲਾਉਣਾ ਮੈਂ, ਉਹ ਮੈਂ ਆਪ ਲਗਾਉਣਾ।
ਤੇ ਮਤਲਬ ਘਰ ਦੇ ਮਸਾਲੇ ਤੇ ਘਰ ਦਾ ਹੀ ਤੇਲ ਵਗੈਰਾ ਸਾਰਾ?
ਮੈਂ ਬਿਲਕੁਲ ਬਾਜ਼ਾਰ ਤੋਂ ਹਲਦੀ ਲੈ ਕੇ ਨਹੀਂ ਪਾਉਂਦਾ, ਬਾਜ਼ਾਰ ਦਾ ਲੂਣ ਨਹੀਂ ਪਾਉਂਦਾ, ਬਾਜ਼ਾਰ ਦੀ ਮਿਰਚ ਨਹੀਂ ਪਾਉਂਦਾ। ਮੈਂ ਸਾਬਤ ਮਾਲ ਲਿਆ ਕੇ ਘਰੇ ਪੀਸ ਕੇ ਮੈਂ ਉਹ ਪਾਉਣਾ।
ਹਾਂ
ਜਿਹੜੇ ਮੇਰੇ ਮਸਾਲਾ, ਗਰਮ ਮਸਾਲਾ ਪੈਂਦਾ ਉਹਦੇ ਅੰਦਰ ਮੇਰੀ 36 ਚੀਜ਼ਾਂ ਪੈਂਦੀਆਂ ਨੇ।
ਹਾਂ। ਅੱਛਾ
ਉਹ ਮੈਂ ਆਪਣਾ ਮਸਾਲਾ ਤਿਆਰ ਕਰਕੇ ਆਪਣਾ ਹੀ ਵਰਤਦਾ, ਮੈਂ ਬਾਜ਼ਾਰੀ ਸਮਾਨ ਬਿਲਕੁਲ ਨਹੀਂ ਵਰਤਦਾ।
ਬਾਪੂ, ਬਿਲਕੁਲ ਅਸੀਂ ਅੱਜ ਕੱਲ ਵੱਡੇ ਹੋਟਲਾਂ ਚਲੇ ਜਾਂਦੇ, ਕਿਸੇ ਦਾ ਨਾਂ ਨਹੀਂ ਲੈਂਦੇ, ਮਤਲਬ ਬੰਦਾ ਰੋਟੀ ਭਾਲਦਾ ਫਿਰਦਾ, ਰੋਟੀ ਤੇ ਪੈਸਾ ਵੀ ਖਰਚਣ ਦਾ, ਰੋਟੀ ਨਹੀਂ ਢੰਗ ਦੀ ਮਿਲਦੀ।
ਮੈਂ ਤੁਹਾਨੂੰ ਇੱਕ ਗੱਲ ਕਹਿ ਸਕਦਾ ਆਪਣੇ ਵੱਲੋਂ, ਮੈਂ ਤੁਹਾਨੂੰ ਚੀਜ਼ ਖਵਾ ਕੇ ਦੇਣਾ, ਜਿਹੜੀ ਚੀਜ਼ ਕਹੋ ਖਵਾ ਦੇਣਾ, ਟੇਸਟ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ। ਫਿਰ ਤੁਸੀਂ ਇੱਕ ਵਾਰੀ ਖਾਓਗੇ, ਬਾਰ-ਬਾਰ ਆਓਗੇ।
ਮਾਤਾ, ਫਿਰ ਤੁਸੀਂ ਕਿੰਨੇ ਵਜੇ ਉੱਠ ਜਾਂਦੇ ਹੋ ਸਵੇਰੇ? ਫਿਰ ਹੱਥੀ ਤਿਆਰ ਕਰਨ ਲੱਗਿਆ ਸਮਾਂ ਵੀ ਲੱਗਦਾ।
4 ਵਜੇ, 3:30 ਵਜੇ ਵੈਸੇ ਅਸੀਂ ਉੱਠ ਜਾਂਦੇ ਹੈਗੇ ਆ।
ਹਾਂ ਹਾਂ।
3:30 ਵਜੇ ਉੱਠ ਕੇ ਆਪਣਾ ਨਹਾਣਾ ਧੋਣਾ, ਬੁਰਸ਼ ਵਰਸ਼ ਕਰਨਾ, ਲੈਟਰਨ ਬਾਥਰੂਮ ਜਾਣਾ, 4 ਵਜੇ ਕੰਮ ਸ਼ੁਰੂ ਕਰ ਦਈਦਾ ਹੈਗਾ ਆਪਣਾ। ਉਧਰ ਪਾਠ ਚੱਲਦਾ ਹੁੰਦਾ ਹੈਗਾ ਤੇ ਇੱਧਰ ਅਸੀਂ ਆਪਣਾ ਕੰਮ ਕਟਿੰਗ ਦੀ ਸ਼ੁਰੂ ਕਰ ਦਈਦੀ ਹੈਗੀ।
ਮਤਲਬ ਗੁਰੂ ਦੇ ਪਾਠ ਦੇ ਨਾਲ ਨਾਲ ਇਹ ਵੀ ਲੰਗਰ ਜਿਹੜਾ ਕਿ ਇਹ ਵੀ ਤਿਆਰ ਹੁੰਦਾ ਰਹਿੰਦਾ। ਚਲੋ ਮਿਹਨਤਾਂ ਹੈਗੀਆਂ ਨੇ, ਗੁਰੂ ਦੇ ਅਸੀਂ ਬਖਸ਼ੇ ਹੋਏ ਆ।
ਹਾਂਜੀ, ਬਿਲਕੁਲ ਠੀਕ ਹੈ।
ਬਿਲਕੁਲ, ਬੇਬੇ ਵੀ ਭਾਵੁਕ ਹੋਏ ਨੇ, ਅਸੀਂ ਤੁਹਾਡੇ ਪੁੱਤਾਂ ਵਰਗੇ ਆ, ਤੁਸੀਂ ਭਾਵੁਕ ਨਹੀਂ ਹੋਣਾ। ਮਾਲਕ ਨੇ ਜਿਹੜੀ ਖੁਸ਼ੀ ਹੈਗੀ ਜੋ ਜਿਹੜੇ ਤੁਹਾਨੂੰ ਦੋਵੇਂ ਜੀ ਤੁਸੀਂ ਇੰਨੀ ਮਿਹਨਤ ਕਰ ਰਹੇ ਹੋ। ਤੇ ਅੱਜ ਕੀ ਕੀ ਲਿਆਂਦਾ ਖਵਾਉਣ ਵਾਸਤੇ ਫਿਰ ਅੱਜ ਬੱਚਿਆਂ ਨੂੰ?
ਮੈਂ ਜੀ, ਮੇਰੇ ਕੋਲ ਚਾਵਲ ਵੀ ਹੈਗੇ ਆ, ਕੜ੍ਹੀ ਵੀ ਹੈਗੀ ਹੈ, ਰਾਜਮਾਂਹ ਵੀ ਹੈਗੀ ਹੈ, ਮਿਕਸ ਵੈਕਸ ਵੀ ਹੈਗੀ ਹੈ ਅਤੇ ਮੁਰਗਾ ਵੀ ਹੈਗਾ, ਰੋਟੀਆਂ ਵੀ ਹੈਗੀਆਂ ਨੇ, ਮੱਕੀ ਦੀ ਰੋਟੀ ਵੀ ਹੈਗੀ ਹੈ।
ਰੋਟੀ ਹਾਂ, ਉਹ ਜੀ ਗੋਭੀ ਵਾਲੀ ਬਣਾਈ ਹੈ ਪਰ ਹਾਂਜੀ।
ਅੱਛਾ ਅੱਛਾ। ਤੇ ਕਦੇ ਇਹ ਨਹੀਂ ਸੋਚਿਆ ਕਿ ਹੁਣ ਰੋਜ਼ ਰੋਜ਼ ਰਹਿਣ ਦੇ ਵੀ ਕੌਣ ਜ਼ਿਆਦਾ ਕਹਿੰਦਾ ਨੇ ਸਿਰ ਸਿਰ ਚੱਲੀਏ ਅੱਜ ਲਾਈਏ, ਕਈ ਵਾਰ ਕਹਿੰਦੇ?
ਨਹੀਂ ਜੀ ਨਹੀਂ, ਇਹ ਕੰਮ ਅਸੀਂ ਕਹਿ ਨਹੀਂ ਸਕਦੇ ਹੈਗੇ ਕਦੇ।
ਅੱਛਾ
ਮੈਂ ਸਮਾਂ ਕਿ ਇਹਨਾਂ ਨੂੰ ਪਹਿਲਾਂ ਕਹਿ ਦਿੰਦੀ ਹਾਂ, ਉੱਠੋ ਫਟਾਫਟ ਆਪਣਾ ਕੰਮ ਸ਼ੁਰੂ ਕਰ ਲਈਏ। ਵੀ
ਅੱਛਾ, ਭਾਵੇਂ ਚਾਹੇ ਲੱਤਾਂ ਦਰਦ, ਸਿਰ ਦਰਦ, ਕੋਈ ਮਤਲਬ ਇਸ ਉਮਰ 'ਚ ਮੁਸ਼ਕਲਾਂ ਤਾਂ ਆਉਂਦੀਆਂ ਨੇ, ਪਰ ਕਦੇ ਉਹ ਗੌਰ ਹੀ ਨਹੀਂ ਕੀਤੀ ਕਦੇ।
ਇਹ ਤਾਂ ਬੇਟਾ ਜੀ ਅੱਜ ਤੱਕ ਮੇਰੀ 65 ਸਾਲ ਦੀ ਉਮਰ ਹੋ ਗਈ, ਮੈਨੇ ਅੱਜ ਤੱਕ ਇਹਨਾਂ ਨੂੰ ਇਹ ਨਹੀਂ ਕਿਹਾ ਕਿ ਮੇਰਾ ਅੱਜ ਸਿਰ ਦਰਦ ਵੀ ਹੋ ਰਿਹਾ ਹੈਗਾ ਜਾਂ ਮੇਰੇ ਗੋਡਿਆਂ ਦੀ ਪ੍ਰੋਬਲਮ ਆ। ਠੀਕ ਹੈ, ਮੈਂ ਸਹਿਨੀ ਆਪਣੇ ਆਪ ਨੂੰ, ਤੇ ਕਈ ਵਾਰੀ ਮੇਰੇ ਪੈਰ ਵੀ ਇੰਨੇ ਸੁੱਜ ਜਾਂਦੇ ਆ, ਫਿਰ ਵੀ ਮੈਂ ਕਹਿੰਦੀ ਮੈਂ ਨਹੀਂ ਕੰਮ ਕਰਾਂਗੀ ਬਰਾਬਰ ਤੁਹਾਡੇ।
ਬਾਪੂ, ਕਈ ਬੱਚੇ ਨੇ, ਚਲੋ ਸਾਡੇ ਵਰਗੇ ਸਾਡੇ ਭਰਾ ਨੇ ਜਿਹੜੇ ਮੁਕੱਦਰਾਂ ਨੂੰ ਕੋਸਦੇ ਰਹਿੰਦੇ ਨੇ, ਕਹਿੰਦੇ ਸਾਡੇ ਚਲੋ ਮਾਂ ਪਿਓ ਕੋਲ ਕਈ ਵਾਰ ਪੈਸਾ ਨਹੀਂ ਹੁੰਦਾ, ਅਸੀਂ ਖੁਦ ਪੈਰਾਂ ਤੇ ਸਟੈਂਡ ਹੋਈਏ ਤੇ ਇਹ ਕੰਮ ਕਰਨ ਤੇ ਜ਼ਿਆਦਾ ਪੈਸਾ ਨਹੀਂ ਲੱਗਦਾ, ਸਾਨੂੰ ਮਿਹਨਤ ਕਰਨੀ ਚਾਹੀਦੀ। ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹ ਕਹਾਂਗਾ, ਜਿਹੜੇ ਬੱਚੇ ਇਹ ਕਹਿੰਦੇ ਨੇ ਅਸੀਂ ਬਾਹਰ ਜਾ ਕੇ ਕਮਾਵਾਂਗੇ, ਬਾਹਰ ਜਾ ਕੇ ਫਲੱਸ਼ਾਂ ਸਾਫ਼ ਕਰ ਸਕਦੇ ਨੇ, ਇੱਥੇ ਖੜੋ ਕੇ ਆਪਣੀ ਸਾਡਾ ਹੀ ਕੰਮ ਕਰ ਲੈਣ, ਜ਼ਿਆਦਾ ਪੈਸਾ ਵੀ ਨਹੀਂ ਲੱਗਦਾ। 20 25 20 10 20 15 20 ਹਜ਼ਾਰ 'ਚ ਮੇਰਾ ਕੰਮ ਸ਼ੁਰੂ ਹੋ ਜਾਂਦਾ। ਇਹੀ ਕੰਮ ਕਰ ਲੈਣ। ਇਸ ਕੰਮ ਵਿੱਚ ਹੀ ਸ਼ਾਮ ਨੂੰ 500-700 ਰੁਪਏ, 1000 ਰੁਪਏ ਲੱਭ ਜਾਂਦਾ।
ਹਾਂ,
ਜੇਕਰ ਇੱਥੇ ਨਹੀਂ ਕਮਾ ਸਕਦੇ ਤਾਂ ਉੱਥੇ ਕੀ ਕਮਾਉਣਗੇ ਜਾ ਕੇ?
ਉੱਥੇ ਨਾ ਕਿਹੜੇ ਉਹ ਖੋਹਦੇ ਨੇ ਜਾ ਕੇ ਬੰਦਾ ਜਿਹੜਾ ਇੱਥੇ ਨਹੀਂ।
ਉੱਥੇ ਵੀ ਕੁਝ ਨਹੀਂ ਮਿਲਣਾ ਇਹਨਾਂ ਨੂੰ।
ਬਿਲਕੁਲ ਬਿਲਕੁਲ।
ਫਿਰ ਕਈ ਬੱਚੇ ਉੱਥੇ ਚਲੇ ਜਾਂਦੇ ਨੇ, ਉੱਥੇ ਫਸ ਜਾਂਦੇ ਨੇ, ਉੱਥੋਂ ਵਾਪਸ ਲਿਆ ਮੰਗਾਉਣੇ ਪੈਂਦੇ ਨੇ, ਫਿਰ ਮਾਪਿਆਂ ਨੂੰ ਫਿਰ ਪੈਸੇ ਦੇਣੇ ਪੈਂਦੇ ਨੇ। ਪਹਿਲਾਂ ਵੀ 5 ਲੱਖ ਲੱਖ 2-2 ਲੱਖ ਰੁਪਏ ਲੈ ਜਾਂਦੇ ਨੇ, ਬਾਅਦ 'ਚ ਫਿਰ ਦੇਣੇ ਪੈਂਦੇ ਨੇ ਵੀ ਵਾਪਸ ਆ ਜਾਓ ਭਾਈ, ਜੇ ਨਹੀਂ ਕੰਮ ਚੱਲਦਾ ਤਾਂ।
ਬੇਬੇ, ਕੁੜੀਆਂ ਫਿਰ ਕਹਿੰਦੀਆਂ ਨੇ, ਬੇਬੇ ਤੂੰ ਹੁਣ ਨਾ ਕਰਿਆ ਕਰ, ਤੈਨੂੰ ਉੱਥੇ ਹੀ ਬੁਲਾ ਲੈਂਦੇ ਆ, ਛੱਡ ਖਹਿੜਾ ਹੁਣ।
ਬੇਟਾ ਜੀ, ਮੇਰੀ ਬੇਟੀ ਨੇ ਸਮੇਂ ਮੈਨੂੰ ਕਿਹਾ ਸੀ ਕੰਮ ਵਾਲੀ ਲਗਾ ਲਾ ਮਾਂ। ਮੈਂ ਕਿਹਾ ਨਹੀਂ, ਜਦ ਤੱਕ ਮੇਰੀ ਜ਼ਿੰਦਗੀ ਹੈ, ਜਦ ਤੱਕ ਮੈਂ ਨਹੀਂ ਆਪਣੇ ਆਪ ਨੂੰ ਹਾਰਨਾ ਚਾਹੁੰਦੀ ਹੈਗੀ, ਉਨੀ ਦੇਰ ਤੱਕ ਤਾਂ ਮੈਂ ਆਪਣਾ ਕੰਮ ਆਪ ਹੀ ਕਰਾਂਗੀ।
ਹਾਂ, ਬਿਲਕੁਲ ਬਿਲਕੁਲ। ਜੀ ਜੀ।
ਤੇ ਹੁਣ ਵੀ ਝਾੜੂ ਪੋਚਾ ਮੈਂ ਆਪ ਹੀ ਕਰਦੀ ਹਾਂ, ਮੈਂ ਕਦੇ ਕਿਸੇ ਨੂੰ ਨਹੀਂ ਕਿਹਾ ਹੈਗਾ ਮੇਰਾ ਕੰਮ ਕਰੋ, ਨਾ ਮੈਂ ਲਗਾਈ ਹੈ ਕੋਈ ਕੰਮ ਵਾਲੀ।
ਬਾਪੂ, ਜਿਹੜੇ ਕਹਿੰਦੇ ਬੇਬੇ ਕਹਿੰਦੇ ਭੇਟਾਂ ਵੀ ਗਾ ਲੈਂਦੇ ਨੇ, ਇੱਕ ਭੇਟ ਸੁਣਾ ਦਿਓ ਮਾਤਾ ਦੀ ਫਿਰ।
ਓ ਮਾਂ ਕਾਲੀਏ ਮੋੜ ਮੁਹਾਰਨੀ, ਮੇਰੀ ਨਈਆ ਲਗਾ ਦੇ ਪਾਰ ਨੀ, ਕਿਤੇ ਡੁੱਬ ਨਾ ਜਾਏ ਵਿਚਕਾਰ ਨੀ ਮਾਂ, ਕਿਤੇ ਡੁੱਬ ਨਾ ਜਾਏ ਵਿਚਕਾਰ ਨੀ, ਹੋ ਮਾਂ ਕਾਲੀਏ ਮੋੜ ਮੁਹਾਰਨੀ।
ਕਿਆ ਬਾਤ ਹੈ, ਕਿਆ ਬਾਤ ਹੈ। ਬੇਬੇ ਫਿਰ ਲੜਦੇ ਹੁੰਦੇ ਮਾੜਾ ਮੋਟਾ ਕਦੇ ਚੱਲਦਾ?
ਆਏ ਤਾਂ ਪਤਾ ਨਹੀਂ ਅਸੀਂ ਕਿੰਨੀ ਕੁ ਵਾਰ ਲੜਦੇ ਹੈਗੇ।
ਲੜ ਗਏ।
ਦੇਖੋ ਜੀ, ਜਿੱਥੇ ਪਿਆਰ ਹੋਏਗਾ ਉੱਥੇ ਲੜਾਈ ਜ਼ਰੂਰ ਹੋਏਗੀ।
ਪਹਿਲਾਂ ਕੌਣ ਬਣਾਉਂਦਾ, ਬਾਪੂ ਬਣਾਉਂਦੀ, ਬੇਬੇ ਬਣਾਉਂਦੀ?
ਆਪਾਂ ਮੌਨ ਵਰਤ ਰੱਖ ਲਈਦਾ ਹੈਗਾ, ਇਹਨੂੰ ਪਤਾ ਵੀ ਹੁਣ ਇਹਨੇ ਬੋਲਣਾ ਹੈ, ਠੀਕ ਆ, ਚਲੋ।
ਆਪਾਂ ਵੀ ਚੁੱਪ ਕਰ ਜਾਂਦੇ ਹਾਂ, ਫਿਰ ਆਪਾਂ ਵੀ ਚੁੱਪ ਕਰ ਜਾਂਦੇ ਹਾਂ, ਆਪਾਂ ਕੀ ਕਹਿਣਾ।
ਚਲੋ ਫਿਰ ਇੱਕ ਬੰਦਾ ਪਹਿਲ ਤਾਂ ਕਰਨੀ ਪੈਂਦੀ ਰੋਲੇ ਨੂੰ ਨਿਬੇੜਨ। ਚਲੋ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਬਾਬਾ ਬਾਲਕ ਨਾਥ ਦੀ ਭੇਟ ਬੋਲ ਕੇ ਦਿਖਾਓ ਇਹਨਾਂ ਨੂੰ।
ਚਲੋ ਸੁਣਾਓ ਜੀ ਇੱਕ ਹੋਰ।
ਹੋ ਪੌਣਾ ਹਾਰੀਆ ਮੋੜ ਮੁਹਾਰ ਵੇ, ਮੇਰੀ ਬੇੜੀ ਲਗਾ ਦੇ ਪਾਰ ਵੇ, ਕਿਤੇ ਡੁੱਬ ਨਾ ਜਾਏ ਵਿਚਕਾਰ ਵੇ ਮਾਂ, ਕਿਤੇ ਡੁੱਬ ਨਾ ਜਾਏ ਵਿਚਕਾਰ ਵੇ, ਹੋ ਪੌਣਾ ਹਾਰੀਆ ਮੋੜ ਮੁਹਾਰ ਵੇ। ਉਹ ਤੇਰੇ ਮੰਦਰਾਂ ਤੇਰੇ ਨੂੰ ਏ ਝੰਡੇ ਸਜਦੇ, ਤੇਥੋਂ ਮੁਰਾਦਾਂ ਮੰਗਣ ਨਹੀਂ ਉਹ ਥੱਕਦੇ, ਕਿਤੇ
ਆਲਰਾਊਂਡਰ ਬਾਪੂ ਕਹਿ ਸਕਦੇ ਆ ਨਾ, ਆਲਰਾਊਂਡਰ ਕਿਤੇ ਕਿਤੇ।
ਹੈ ਤਾਂ ਸਹੀ ਪਰਸ 'ਚ।
ਆਲਰਾਊਂਡਰ ਨੇ ਬਾਪੂ, ਫਿਲਮਾਂ 'ਚ ਵੀ ਕੰਮ ਕੀਤੇ ਨੇ, ਗਾਣਿਆਂ 'ਚ ਵੀ ਕੰਮ ਕੀਤੇ ਨੇ। ਤੇ ਇਹ ਦੇਖੋ, ਇਹੋ ਜਿਹੇ ਲੋਕ ਹੋਣੇ ਚਾਹੀਦੇ ਜ਼ਿੰਦਗੀ 'ਚ। ਅਸਲ ਜ਼ਿੰਦਗੀ 'ਚ ਬੰਦਾ ਐਵੇਂ ਹੀ ਹੋਣਾ ਚਾਹੀਦਾ, ਕਿਉਂ ਬਾਪੂ?
ਦੇਖੋ ਜੀ, ਮੈਂ ਤਾਂ ਕਹਿੰਦਾ ਵੀ ਕੋਈ ਵੀ ਕੰਮ ਮਿਲੇ, ਪਿੱਛੇ ਨਹੀਂ ਭੱਜਣਾ ਚਾਹੀਦਾ। ਮੈਨੂੰ ਮੇਰੇ ਪਿਤਾ ਜੀ ਨੇ ਇੱਕ ਅਸੀਸ ਦਿੱਤੀ ਸੀ ਕਿ ਬੇਟਾ, ਜਿੱਥੇ ਜਾ ਕੇ ਮਰਜ਼ੀ ਖੜ ਜੀ, ਤੂੰ ਭੁੱਖਾ ਨਹੀਂ ਮਰੇਗਾ।
ਬਿਲਕੁਲ ਬਿਲਕੁਲ, ਇਹੀ ਗੱਲ ਜਿਹੜੀ ਕਿ ਪੱਲੇ ਬੰਨ ਲਓ, ਜਿੱਥੇ ਖੜੋਗੇ, ਆਵਦੀ ਹੱਥੀਂ ਮਿਹਨਤ ਕਰੋਗੇ, ਕਦੇ ਭੁੱਖੇ ਨਹੀਂ ਮਰੋਗੇ। ਅੱਜ ਗਿਲਕੋ ਦੇ ਸਾਹਮਣੇ ਬੇਬੇ ਬਾਪੂ ਖੜਦੇ ਨੇ ਤੇ ਮਾਂ ਪਿਓ ਦਾ ਜਿਹੜਾ ਪਿਆਰ ਤੁਹਾਨੂੰ ਮਿਲੇਗਾ, ਨਾਲੇ ਤੁਹਾਨੂੰ ਖਾਣਾ ਮਿਲੇਗਾ। ਬਹੁਤ ਹੀ ਸਵਾਦਿਸ਼ਟ ਖਾਣਾ ਹੈਗਾ, ਅਸੀਂ ਟੇਸਟ ਵੀ ਕੀਤਾ ਹੈ ਤੇ ਘਰ ਦਾ ਹੱਥੀਂ ਜਿਹੜਾ ਪਰੋਸਿਆ ਹੋਇਆ ਰਾਜਮਾ, ਕੜਾਈ ਚਿਕਨ। ਤੇ ਬਾਪੂ ਕਹਿੰਦੇ ਮੈਂ ਹਰ ਪ੍ਰਕਾਰ ਦੇ ਅਚਾਰ ਵੀ ਬਣਾ ਲੈਂਦਾ। ਜਦੋਂ ਵੀ ਤੁਸੀਂ ਮਿਲਣਾ ਹੋਵੇ, ਕਿਸੇ ਤਰ੍ਹਾਂ ਦੀ ਕੋਈ ਅਚਾਰ ਬਣਾਉਂਦਾ, ਬਾਪੂ ਜੀ ਨਾਲ ਜ਼ਰੂਰ ਸੰਪਰਕ ਕਰੋ। ਸੋ ਅਜਿਹੀਆਂ ਸਟੋਰੀਆਂ ਦੇ ਨਾਲ ਤੁਹਾਨੂੰ ਰੂਬਰੂ ਕਰਾਉਂਦੇ ਰਹਾਂਗੇ। ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।